ਕੀ ਆ ਸੰਦੀਪ ਮੈਨੂੰ ਹਸਪੀਟਲ ਲੈ ਕੇ ਚਲੇ ਗਏ ਜੀ ਉਹ ਤੋਂ ਬਾਅਦ ਜੀ ਉੱਥੇ ਜਾ ਕੇ ਉਹਨਾਂ ਨੇ ਟ੍ਰੀਟਮੈਂਟ ਕੀਤਾ ਜੀ ਸਾਨੂੰ ਟੈਸਟਾਂ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਇਹ ਇੱਕ ਲੱਤ ਚ ਕਲਾਉਡ ਸੀ ਜੀ ਇੱਕ ਵੀ ਗੁਰਦੇ ਚ ਕਲਾਉਡ ਚਲੇ ਗਿਆ। ਵੀ ਉਹਦੇ ਕਰਕੇ ਜਿਹੜੀ ਹਾਰਟ ਬੀਟ ਆ ਤਿੰਨ ਵਾਰ ਰੁਕ ਚੁੱਕੀ ਹੈ ਜੀ। ਤੇ ਜੀ ਉਹ ਤੋਂ ਬਾਅਦ ਚ ਦੂਜੇ ਦਿਨ ਜਦੋਂ ਉਹਨੂੰ ਬੱਚੇ ਮਿਲਣ ਗਏ ਉਹਨਾਂ ਨੂੰ ਪਹਿਚਾਨ ਰਹੀ ਸੀ ਜੀ ਆਹ ਹਾਲ ਤਾਂ ਠੀਕ ਸੀ ਮੂੰਹ ਚ ਪਾਏ ਪਾਏ ਤੇ ਪਰ ਉਹਦਾ ਕਰਕੇ ਬੋਲ ਨਹੀਂਤੀ ਪਾਉਂਦੀ ਹੈਗੀ ਜੀ। ਉਹ ਤੋਂ ਬਾਅਦ ਜੀ ਜਿਹੜਾ ਉਹਨਾਂ ਨੇ ਕਲਾਉਡ ਖੁਰਨ ਤੋਂ ਕਹਿੰਦੇ ਸੀ ਵੀ ਕੋਈ ਮੈਡੀਸਿਨ ਦਿੱਤੀ ਹੈ ਜੀ ਉਹਦੇ ਨਾਲ ਜੀ ਉਹਦਾ ਵੀ ਜਿਹੜੇ ਬ੍ਰੇਨ ਦੀ ਨਾਲੀ ਸੀ ਉਹ ਫਟ ਗਈ ਜੀ। ਉਹ ਤੋਂ ਬਾਅਦ ਜੀ ਸਾਨੂੰ ਰਾਤ ਨੂੰ ਫੋਨ ਆਇਆ ਜੀ ਉਹ ਕਹਿੰਦੇ ਵੀ ਆਪਰੇਸ਼ਨ ਹੋਊਗਾ ਵੀ 50 50 ਚਾਂਸ ਨੇ ਵਿੱਚ ਕੋਈ ਚਾਂਸ ਨਹੀਂ ਹੈਗਾ ਜੀ ਵੀ ਬਾਕੀ ਉਹ ਹੈ ਜੀ ਉਹ 3 ਵਜੇ ਹੀ ਸਾਨੂੰ ਇੱਧਰ ਫੇਰ ਦੁਬਾਰੇ ਫੋਨ ਆਇਆ ਕਹਿੰਦੇ ਵੀ ਆਪਰੇਸ਼ਨ ਠੀਕ ਹੋ ਗਿਆ ਵੀ ਪਰ ਹੋਸਟ ਨਹੀਂ ਡਾਕਟਰ ਕੁਝ ਵੀ ਕਹਿ ਜਾਦੇ ਉਹ ਕਹਿੰਦੇ ਡਾਕਟਰ ਸਾਹਿਬ ਕਹਿੰਦੇ ਵੀ ਅਜ 72 ਘੰਟੇ ਦਾ ਕੁਝ ਨਹੀਂ ਕਹਿ ਸਕਦੇ ਜੀ 72 ਘੰਟਿਆਂ ਤੋਂ ਬਾਅਦ ਵੀ ਠੀਕ ਹੈ ਜੀ ਫਿਰ ਜਿਹੜੀ ਐਮ ਆਰ ਆਈ ਹੋਈ ਆ ਜੀ ਉਸ ਡਾਕਟਰ ਕਹਿ ਰਹੇ ਸੀ ਵੀ ਜਿਹੜੀ ਇਹਦੀ ਦਿਮਾਗੀ ਹਾਲਤ ਆ ਵੀ ਉਹ ਅਸੀਂ ਕਹਿ ਨਹੀਂ ਸਕਦੇ ਵੀ ਅੱਗੇ ਵਰਗੀ ਹੋ ਜਾਊਗੀ ਜਾਂ ਨਾ ਹੋ ਜਾਊਗੀ ਵੀ ਉਹ 6 ਮਹੀਨੇ ਵੀ ਲੱਗ ਸਕਦੇ ਆ ਹੋ ਸੌਣ ਨੂੰ ਹੋ ਜੇ ਮਹੀਨੇ ਚ ਠੀਕ ਹੋ ਜੇ ਵੀ ਕੋਈ ਜ਼ਿੰਮੇਵਾਰੀ ਨਹੀਂ ਜੀਏਗੀ ਉਦੋਂ ਬਾਅਦ ਜਿਹੜੀ ਐਮ ਆਰ ਆਈ ਫੇਰ ਹੋਈ ਆ ਜੀ ਉਹ ਤੇ ਡਾਕਟਰ ਕਹਿੰਦੇ ਵੀ ਜਿਹੜੇ ਦਿਮਾਗ ਦੀ ਸੋਜ ਆ ਬਹੁਤ ਵੱਧ ਚੁੱਕੀ ਆ ਵੀ ਜਿਹੜੇ ਫਿਰ ਸਾਡੇ ਪਰਸੋਂ ਰਾਤ ਨੂੰ ਜਿਹੜਾ ਫੋਨ ਆਇਆ ਜੀ ਉਹ ਤੇ ਕਹਿੰਦੇ ਵੀ ਜਿਹੜੇ ਦਿਮਾਗ ਦੇ ਸੈੱਲ ਨੇ ਉਹ ਖਤਮ ਹੋ ਕੇ ਵੀ ਮੂਹ ਰਹੀ ਨਾ ਕਰ ਰਹੀ ਆ ਰਹੇ ਨੇ ਵੀ ਬੈਂਟੀ ਤਾਂ ਲਾਉਣੀ ਪੈਣੀ ਆ ਜੀ ਵੀ ਹੁਣ ਅਸੀਂ ਇਹਨੂੰ ਫੋਰ ਵੇਟ ਨਹੀਂ ਕਰ ਸਕਦੇਗੇ ਉਸ ਤੋਂ ਬਾਅਦ ਜੀ 3 ਵਜੇ ਜਾ ਕੇ ਡੈਥ ਹੋ ਗਈ ਉਹ ਕਿੱਦਾਂ ਤੇ ਕਦੋਂ ਗਈ ਸੀ ਤੇ ਕਿੱਦਾਂ ਭੇਜਿਆ ਉਸੇ ਬੇਟੀ ਜੀ 22 ਦਸੰਬਰ ਨੂੰ ਦੀ ਫਲਾਈਟ ਸੀ ਇਹਦੀ ਸਟੱਡੀ ਕਰਨ ਗਈ ਸੀ ਜੀ ਇਹਦੀ ਸਟੱਡੀ ਕੰਪਲੀਟ ਹੋ ਗਈ ਸੀ ਜੀ ਲਾਸਟ ਸੈਮੈਸਟਰ ਇਹਦਾ ਤੇ ਪੂਰਾ ਹੋ ਗਿਆ ਤੇ ਉਹਨੇ ਦਰਕ ਪਰਮਿਟ ਅਪਲਾਈ ਕਰਿਆ ਸੀ ਜੀ ਉਸ ਤੋਂ ਬਾਅਦ ਜਦ ਇਹ ਬਿਮਾਰ ਹੋ ਗਈ ਜੀ ਤੁਹਾਡੀ ਗੱਲ ਆਖਰੀ ਕਦੋਂ ਹੋਈ ਬੇਟੀ ਨਾਲ ਸਾਡੀ ਜੀ ਮੇਰਾ 7 ਤਰੀਕ ਨੂੰ ਹੋਈ ਹੈ ਜੀ 8 ਨੂੰ ਤਾਂ ਫਿਰ ਕਾਨਫਰੰਸ ਤੇ ਸਾਡੀ ਹੋ ਨਹੀਂ ਪਾਈ ਉਹਨਾਂ ਨਾਲ ਹਾਂਜੀ 7 ਤਰੀਕ ਨੂੰ ਗੱਲ ਹੋਈ ਹੈ ਸਾਡੇ ਬੇਟੀ ਨੂੰ ਜਦੋਂ ਭੇਜਿਆ ਗਿਆ ਕਿ 13 ਕੋਈ ਲੋਨ ਲੱਤਾ ਸੀ ਕੋਈ ਬੈਂਕ ਤੋਂ ਜਾਂ ਆਪਣੇ ਕੁਝ ਜ਼ਮੀਨ ਹੈ ਜਾਂ ਕੁਝ ਕਰਕੇ ਆ ਇੱਕ ਤਾਂ ਜਿਹੜੀ ਸਾਡੀ ਪ੍ਰਾਪਰਟੀ ਸੀ ਜੀ ਉਹ ਵੇਚੀ ਦੀ ਅਸੀਂ ਨੇ ਫਿਰ ਉਸ ਤੋਂ ਬਾਅਦ ਜਿਹੜੀ ਅਸੀਂ ਦੂਜੇ ਸਮੈਸਟਰ ਦੀ ਪੀਸ ਭੇਦੀ ਉਹ ਕਰ ਉਸ 5 ਲੱਖ ਦਾ ਲੋਨ ਲਿਆ ਸੀ ਮੈਸੇ ਤਾਂ ਇਹ ਸੋਚ ਰਹੀ ਸੀ ਅਸੀਂ ਕਹਿੰਦੇ ਵੀ ਪੁੱਤ ਤੂੰ ਸਟੱਡੀ ਕਰਨ ਗਈਆਂ ਤੂੰ ਸਟੱਡੀ ਕਰਾ ਸੀ ਤੇਰੇ ਅਸੀਂ ਹੱਲ ਕਰਨੇ ਨੇ ਅਸੀਂ ਕਿਵੇਂ ਮਰਜ਼ੀ ਕਰੀਏ ਵੀ ਤੂੰ ਇਹ ਚੀਜ਼ ਨਾ ਸੋਚ ਵੀ ਤੂੰ ਸਟੱਡੀ ਕਰਦੀਆਂ ਸਟੱਡੀ ਕਰ ਹੁਣ ਕੀ ਮੰਗ ਕਰਦੇ ਆ ਸਰਕਾਰ ਤੋਂ ਹਾਂਜੀ ਹਾਂ ਅਸੀਂ ਚਾਹੁੰਦੇ ਵੀ ਸਾਡੀ ਹੈਲਪ ਕੀਤੀ ਜਾਵੇ ਮੈਸੀ ਡੈੱਡ ਬੋਡੀ ਆ ਜਿਹੜੀ ਉਹ ਇੰਡੀਆ ਲੈ ਕੇ ਆ ਸੀ ਕੀ ਨਾਮ ਹੈ ਅਲੀਨ ਕੋਲ ਅਲੀਨ ਦਾ ਵੀ ਸਿਸਟਰ ਕੁਮਾਰ ਕੋਲ ਥੋੜੀ ਗੱਲ ਹੋਈ ਸੀਗੀ 5 ਨਵੰਬਰ ਨੂੰ ਉਹ ਆਮ ਸਾਥ ਤੋਂ ਅੰਬਰ ਡੇਵਿਸ ਤੋਂ ਅੰਬਰ ਦਾ ਉਹਨੇ ਇਹਨਾਂ ਤੋਂ ਪਹਿਲਾਂ ਨਹੀਂ ਹੋਈ ਉਹ ਤੋਂ ਮਰਨੀ ਹੋਈ ਕਦੇ ਵੀ ਬੱਡੇ ਵਾਲਿਆਂ ਨੇ ਗੱਲ ਕੀਤੀ ਆ ਠੀਕ ਸੀ ਗਿਆ ਤਾਂ ਉਹ ਤਾਂ ਠੀਕ ਸੀ ਵੀ ਤਾਂ ਤਨਾਮ ਜੀ ਜਿਹੜੀ ਬੇਟੀ ਆ ਪਿੰਡ ਦੀ ਸੀਗੀ ਉਹਦੇ ਫਰੰਟਾ ਜਿ ਡੈਥ ਹੋਈ ਕਿਦਾਂ ਦੇਖਦੇ ਹੋ ਸੀ ਇਹ ਲੈ ਇਹ ਬਹੁਤ ਮੰਨ ਭਾਗ ਹੈ ਜੀ ਪਰਿਵਾਰ ਦੇ ਲਈ ਵੀ ਸਾਡੇ ਨਗਰ ਦੇ ਲਈ ਵੀ ਕਿਉਂਕਿ ਇੱਕ ਵਾਰ ਇਹ ਬੱਚਾ ਸੀ ਜਿਹੜਾ ਗੋਡ ਗਿਫਟਡ ਬੱਚਾ ਸੀ ਆਪਦੇ ਹਾਲਾਤਾਂ ਨਾਲ ਲੜਿਆ ਤੇ ਪਰਿਵਾਰ ਨੇ ਵੀ ਜਿੰਨਾ ਬਾਹ ਲੱਗਦੀ ਸੀ ਆਪਣੇ ਬਿੱਤ ਤੋਂ ਵੱਧ ਜਿਵੇਂ ਦੱਸਿਆ ਹੈ ਨਾ ਗੁਰਪ੍ਰੀਤ ਸਿੰਘ ਜੀ ਨੇ ਕਰਜ਼ਾ ਜ਼ਮੀਨ ਵੇਚਣ ਤੋਂ ਬਾਅਦ ਵੀ ਕਰਜ਼ਾ ਚੱਕ ਕੇ ਬੱਚੇ ਦੀ ਪੜ੍ਹਾਈ ਪੂਰੀ ਕਰਵਾਈ ਹੈ ਤੇ ਬੱਚੇ ਨੇ ਵੀ ਆਪਣੀ ਪੜ੍ਹਾਈ ਪੂਰੀ ਕਰਕੇ ਹਫ਼ਤਾ ਖੰਡ ਤੋਂ ਪਹਿਲਾਂ ਪੜ੍ਹਾਈ ਪੂਰੀ ਕਰਕੇ ਵਰਕ ਪਰਮਿਟਮੈਂਟਲੀ ਐਲੀਜੀਬਲ ਹੋ ਗਿਆ ਸੀ ਪਰ ਕੁਦਰਤ ਦੀ ਦੇੜੀ ਦਾ ਨਹੀਂ ਲਈ ਜਾ ਸਕੀ ਇਹ ਕਿਉਂਕਿ ਹੁਣ ਅੱਜ ਉਹ ਬੱਚੇ ਨੇ ਪਰਿਵਾਰ ਦਾ ਸਾਰਾ ਬਣਨਾ ਸੀ ਪਰਿਵਾਰ ਨੇ ਆਪਣਾ ਸਭ ਕੁਝ ਇਸ ਆਸਤੇ ਕਿ ਬੱਚਾ ਇਹਦੇ ਚੰਗੇ ਭੇਖ ਲਈ ਤੇ ਇਹ ਜਿਹੜਾ ਇੱਕ ਬੱਚੀ ਹੋਰ ਵੀ ਹੈ ਛੋਟੀ ਇਸ ਤੋਂ ਵੀ ਉਹ ਉਹਦੇ ਵਾਸਤੇ ਵੀ ਬੱਚਾ ਜਿਹੜਾ ਇਹਨਾਂ ਇਹਨਾਂ ਦੇ ਵੀ ਵਿੜਾਪੇ ਦਾ ਸਾਰਾ ਬਣੂਗਾ ਸਾਰੀ ਪੂੰਜੀ ਹੈ ਜਿਹੜਾ ਜੋ ਵੀ ਉਹ ਬਿੱਤ ਤੋਂ ਵੱਧ ਆਪਣੇ ਤੋਂ ਲਾ ਸਕਦੇ ਸੀ ਲਾਤੀ ਪਰ ਇਹ ਜਿਹੜੇ ਇਹ ਮੰਦਪਾਗੀ ਘਟਨਾ ਨੇ ਪਰਿਵਾਰ ਤਾਂ ਜੁੜ ਕੇ ਰੱਖੀ ਰੱਖਿਆ ਨਾਲ ਸਾਡਾ ਜਿਹੜਾ ਸਾਰਾ ਨਗਰ ਵੀ ਇਸ ਦੁੱਖ ਨੂੰ ਜਿਹੜਾ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਤੇ ਅਸੀਂ ਤਾਂ ਇੱਕੋ ਇੱਕ ਬੇਨਤੀ ਕਰਦੇ ਆ ਐਨ ਆਰ ਆਈ ਡਿਪਾਰਟਮੈਂਟ ਇੰਡੀਆ ਦਾ ਜਿਹੜਾ ਜਾਂ ਸਾਡੀ ਪੰਜਾਬ ਸਰਕਾਰ ਹੈ ਕਿ ਇੱਕ ਤਾਂ ਇਹ ਹੁੰਦਾ ਵੀ ਆਪਾਂ ਇਹ ਮੰਗ ਕਰਦੇ ਆ ਕਿ ਕਿਸੇ ਕਰਕੇ ਵੀ ਕੋਈ ਲਾਲਚ ਦੇ ਇਹ ਤਾਂ ਹੁਣ ਬੱਚੇ ਤੇ ਸਾਰਾ ਕੁਝ ਲਾਈ ਬੈਠੇ ਆ ਤੇ ਬੱਚੇ ਨੇ ਵੀ ਆਪਣੇ ਵੱਲੋਂ ਜਿਹੜੀ ਪੂਰੀ ਦੀ ਪੂਰੀ ਬਾਹ ਲਾਈ ਆ ਤੇ ਹੁਣ ਪਰਿਵਾਰ ਬੇਵਸ ਹੈ ਇੱਕੋ ਇੱਕ ਬੇਨਤੀ ਹੈ ਐਨ ਆਰ ਆਈ ਐਨ ਆਰ ਆਈ ਭਾਈਚਾਰੇ ਨੂੰ ਭਾਰਤ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਕਿ ਪਰਿਵਾਰ ਦੀ ਬਦ ਤੋਂ ਬਦ ਮਦਦ ਕੀਤੀ ਜਾਵੇ ਤਾਂ ਜੋ ਸਾਡੇ ਜਿਹੜੇ ਛੋਟੀ ਬੱਚੀ ਹੈ ਉਹਦਾ ਵੀ ਖਰੀ ਸੁਰੱਖਿਅਤ ਹੋਵੇ ਤੇ ਇਹਨਾਂ ਦਾ ਬੜੇ ਪੈ ਦੀ ਜਿਹੜੀ ਡੰਗੋਰੀ ਹੈ ਉਹ ਵੀ ਕੋਈ ਥੋੜੀ ਤੇ ਚਲਦੀ ਰਹਿ ਜੀ ਫਿਰ ਕੀ ਹੋਇਆ ਕਿੱਦਾਂ ਤੁਹਾਨੂੰ ਪਤਾ ਲੱਗਿਆ ਬਲੇਡੀ ਬਾਰੇ ਬੇਟੀ